ਹੈਦਰਾਬਾਦ ਤੋਂ ਪੇਪਰ ਲੈਣ ਗਏ ਸਾਂ, ਵਾਪਸ ਆਈ ਹਾਂ। ਨਾਮਵਰ ਜਿੰਨੇ ਵੀ ਕੌਫੀ ਦੇ ਅੰਤਰਰਾਸ਼ਟਰੀ, ਜੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕੌਫੀ ਦੀਆਂ ਸ਼ਾਪਸ ਤੋਂ ਲੈ ਕੇ ਕੋਈ ਵੀ ਹੋਰ ਅੰਤਰਰਾਸ਼ਟਰੀ ਜਿੰਨੀਆਂ ਵੀ ਕੋਈ ਖਰੀਦੋ ਫਰੋਖਤ ਦੀਆਂ ਦੁਕਾਨਾਂ ਚੋਟੀ ਦੀਆਂ ਹੋਣਗੀਆਂ, ਮੈਂ ਕਿਤੇ ਵੀ ਹਿੰਦੀ ਸ਼ਬਦ ਵੇਖਿਆ ਨਹੀਂ। ਬਹੁਤੀਆਂ ਤੇ ਅੰਗਰੇਜ਼ੀ ਵੀ ਨਹੀਂ ਸੀ, ਕੱਲੀ ਸਿਰਫ ਉਹਨਾਂ ਦੀ ਜ਼ਬਾਨ ਦੇ ਫੱਟੇ ਸੀ। ਇਹ ਫਖਰ ਕਰਨਾ ਅਸੀਂ ਪੰਜਾਬੀ ਭੁੱਲ ਗਏ ਹਾਂ। ਸਿੱਖਾਂ ਨੂੰ ਵੱਖ ਸਿਰਫ ਕੀਤਾ ਹੀ ਤਾਂ ਗਿਆ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਵਿੱਚੋਂ ਬੁੱਧੀਜੀਵੀ ਖਤਮ ਕਰ ਦਿੱਤੇ ਜਾਣ ਤੇ ਸਾਡੇ ਤੋਂ ਜ਼ਬਾਨ ਖੋਹ ਲਈ ਜਾਏ। ਅਸੀਂ ਉਸ ਬਾਬਤ ਚਿੰਤਿਤ ਨਹੀਂ। ਪੰਜਾਬ ਵਿੱਚ ਸਕੂਲਾਂ ਵਿੱਚ, ਜਿਵੇਂ ਹੁਣੇ ਜ਼ਿਕਰ ਕੀਤਾ, ਸਾਡੀ ਵੀ ਇੱਕ ਟਰਸਟ ਹੈ ਛੋਟੀ ਜਿਹੀ, ਜਿਸ ਵਿੱਚ ਅਸੀਂ ਖੁਦਕੁਸ਼ੀ ਕੀਤੇ ਕਿਸਾਨਾਂ ਦੀਆਂ ਬੇਟੀਆਂ ਨੂੰ ਪੜ੍ਹਾਉਂਦੇ ਹਾਂ, ਉਹਨਾਂ ਦੀਆਂ ਫੀਸਾਂ ਦੇਣ ਜੋਗੇ ਕੁਦਰਤ ਨੇ, ਵਾਹਿਗੁਰੂ ਨੇ ਬਣਾ ਦਿੱਤਾ। ਉਹਨਾਂ ਦੇ ਸਕੂਲਾਂ ਵਿੱਚ ਪੰਜਾਬੀ ਨਹੀਂ ਬੋਲੀ ਜਾਂਦੀ। ਮੈਂ ਰਿਮੋਟ ਏਰੀਆਜ਼ ਦੀ ਵੀ ਉੱਥੇ ਗੱਲ ਕਰ ਰਹੀ ਹਾਂ ਕਿ ਕੀ ਫਿਰੋਜ਼ਪੁਰ, ਕੀ ਫਾਜ਼ਿਲਕਾ ਤੋਂ ਲੈ ਕੇ ਸਕੂਲਾਂ ਵਿੱਚ ਪੰਜਾਬੀ ਨਹੀਂ ਹੈ। ਸਿੱਖ history, ਸਿੱਖ ਇਤਿਹਾਸ ਗਾਇਬ ਹੈ। ਜਿੱਥੋਂ ਸਾਡੀ ਅਗਲੀ ਪਨੀਰੀ ਨੇ ਜੁੜਨਾ ਜਾਂ ਮਾਣ ਮਹਿਸੂਸ ਕਰਨਾ, ਉਹ ਮਨਫੀ ਹੈ। ਕਿਤੇ ਵੀ ਉਹਨਾਂ ਨੂੰ ਇਸ ਬਾਬਤ ਕੁਝ ਵੀ ਪਤਾ ਨਹੀਂ ਹੈ। ਜੇ ਸਾਡੇ ਤੋਂ ਜ਼ਬਾਨ ਖੋਹ ਲਈ ਗਈ, ਸਾਡੇ ਤੋਂ ਸਾਡਾ ਇਤਿਹਾਸ ਖੋਹ ਲਿਆ ਗਿਆ, ਤਾਂ ਫਿਰ ਅਗਲੀ ਪਨੀਰੀ ਕਿਸ ਸੋਚ ਨਾਲ ਜੁੜੇ? ਫਰਾਂਸ ਵਿੱਚ ਮੈਂ ਇੱਕ ਸਕੂਲ ਵਿੱਚ ਮੈਨੂੰ ਸੱਦਾ ਆਇਆ ਸੀ ਉੱਥੇ ਗੱਲ ਕਰਨ ਨੂੰ। ਪੰਜਾਬੀ ਪਹਿਰਾਵੇ ਵਿੱਚ ਸਾਂ ਮੈਂ, ਸੂਟ ਪਾ ਕੇ ਗਈ ਸੀ ਉੱਥੇ। ਪੰਜਵੀਂ ਜਮਾਤ ਦਾ ਬੱਚਾ ਮੈਨੂੰ ਉੱਠ ਕੇ ਪੁੱਛ ਰਿਹਾ ਕਿ ਤੁਸੀਂ ਉਸੇ ਰਿਲੀਜਨ ਨਾਲ ਜੁੜੇ ਹੋ ਜਿਹੜੇ ਸਿਰਫ ਆਪਣੀ ਕਿਰਪਾਨ ਲਈ ਰੌਲਾ ਰੱਪਾ ਪਾਉਂਦੇ ਰਹਿੰਦੇ ਆ? ਬਸ ਇੰਨੀ ਕੁ ਸੋਚ ਸੀ ਉਹਦੀ। ਮੈਂ ਉੱਥੇ ਖੜ੍ਹ ਕੇ ਉਹਨਾਂ ਨੂੰ ਦੱਸਿਆ ਕਿ ਕੌਣ ਨੇ ਸਾਡੇ ਛੋਟੇ ਸਾਹਿਬਜ਼ਾਦੇ, ਕੀ ਹੋਇਆ ਸੀ ਸਾਡਾ ਉਹਦੇ ਵਿੱਚ ਤੇ ਕਿਉਂ, ਯਾਨੀ ਉਹਨਾਂ ਬੱਚਿਆਂ ਦੇ ਵੀ ਅੱਖਾਂ 'ਚੋਂ ਹੰਝੂ ਸਨ। ਪਰ ਇਹਦਾ ਮਤਲਬ ਹੈ ਅਸੀਂ ਬਹੁਤ ਮਾਰ ਖਾਧੀ ਏ। ਸਾਡੇ ਬੁੱਧੀਜੀਵੀ, ਅਸੀਂ ਆਪਣੇ ਹੀ ਨਿੱਕੇ ਜਿਹੇ ਇਕੱਠ ਦੇ ਵਿੱਚ ਬੋਲ ਕੇ ਬਹੁਤ ਖੁਸ਼ ਹੋ ਜਾਂਦੇ ਹਾਂ ਕਿ ਅਸੀਂ ਇੱਥੇ ਤੱਕ ਪਹੁੰਚ ਕਰ ਲਈ, ਆਪਣਿਆਂ ਨੂੰ ਸੁਣਾ ਲਿਆ। ਪਰ ਜਦੋਂ ਗੱਲ ਆਉਂਦੀ ਹੈ ਕਿ ਸਾਡੇ ਚੋਟੀ ਦੇ ਲੋਕ ਬੁੱਧੀਜੀਵੀ ਜਾਪਾਨ ਵਿੱਚ ਵੀ ਬੈਠੇ ਨੇ, ਕੀ ਉਹਨਾਂ ਨੇ ਜਾਪਾਨੀ ਜ਼ਬਾਨ ਵਿੱਚ ਸਾਡੇ ਇਤਿਹਾਸ ਬਾਰੇ ਉੱਥੇ ਕੁਝ ਜਾਣਕਾਰੀ ਦਿੱਤੀ? ਕੀ ਅਸੀਂ ਹੋਰਨਾਂ ਇੱਥੇ ਹੀ ਹਿੰਦੁਸਤਾਨ ਦੇ ਵੱਖੋ ਵੱਖਰੇ ਸੂਬਿਆਂ ਵਿੱਚ ਕੀ ਅਸੀਂ ਆਪਣੇ ਇਤਿਹਾਸ ਬਾਰੇ, ਆਪਣੇ ਪਿਛੋਕੜ ਬਾਰੇ ਕੁਝ ਦੱਸ ਸਕੇ? ਉਹਨਾਂ ਨੂੰ ਪਤਾ ਨਹੀਂ। ਇਹਦਾ ਮਤਲਬ ਸਪਸ਼ਟ ਹੈ ਕਿ ਅਸੀਂ ਖੰਡ ਘੋਲ ਕੇ ਆਪਣਿਆਂ ਨੂੰ ਹੀ ਖਵਾ ਰਹੇ ਹਾਂ, ਮੂੰਹ ਮਿੱਠਾ ਕਰ ਰਹੇ ਹਾਂ, ਆਪਣੇ ਆਪ 'ਚ ਹੀ ਖੁਸ਼ੀ ਸਾਂਝੀ ਕਰ ਲੈਂਦੇ ਹਾਂ ਤੇ ਫਿਰ ਅਸੀਂ ਦੂਸਰਿਆਂ ਤੇ ਉਂਗਲ ਚੱਕਦੇ ਹਾਂ, ਇਹ ਸਾਡੇ ਬਾਰੇ ਕੀ ਜਾਣਦੇ ਨੇ। ਜੇ ਫਰਾਂਸ ਦੇ ਇੱਕ ਸਕੂਲ 'ਚ ਪੰਜਵੀਂ 'ਚ ਪੜ੍ਹਦੇ ਬੱਚੇ ਨੂੰ ਸਿਰਫ ਇੰਨਾ ਪਤਾ ਇਹ ਕੋਈ ਉਹ ਨੇ ਜਿਹੜੇ ਬਸ ਲੜਦੇ ਹੀ ਨੇ, ਇਹਨਾਂ ਦਾ ਕੰਮ ਸਿਰਫ ਲੜਨਾ, ਹੋਰ ਇਹਨਾਂ ਨੂੰ ਕੁਝ ਨਹੀਂ ਆਉਂਦਾ, ਵੀ ਇਹ ਸਿਰਫ ਆਪਣੀ ਕਿਰਪਾਨ ਲਈ ਲੜੀ ਜਾਂਦੇ ਨੇ। ਇਹ ਤਾਂ ਕੋਈ ਜਾਣਕਾਰੀ ਉੱਥੇ ਜਾਣ ਦਾ ਮਤਲਬ ਨਾ ਹੋਇਆ।